ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਜੀ ਰਾਮਟੈਕਸ ਬ੍ਰਾਂਡ ਦਾ, ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ। ਡਿਜੀਟਲ ਪ੍ਰਿੰਟ ਆਊਗਾ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਦੇਖੋ, ਪ੍ਰਿੰਟ ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੋਇਆ ਜੀ। ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ। ਰਾਮਟੈਕਸ ਬ੍ਰਾਂਡ ਦੀ ਕਲੈਕਸ਼ਨ ਆਊਗੀ ਜੀ। ਮੈਚਿੰਗ ਸੂਟ ਹੈ। ਆ ਬਾਟਮ ਆਊਗੀ ਪ੍ਰਿੰਟ, ਸੈਲਫ ਪ੍ਰਿੰਟ ਦੀ ਬਾਟਮ ਆਊਗੀ ਜੀ ਇਹਦੀ। ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਆਊਗਾ। ਮੈਚਿੰਗ ਸੂਟ ਹੈ ਜੀ, ਡਿਜੀਟਲ ਪ੍ਰਿੰਟ ਹੈ। ਕਲਰ ਮੈਚਿੰਗ ਬਹੁਤ ਸੋਹਣੀਆਂ ਆਈਆਂ ਨੇ। ਚਾਰ ਕਲਰ ਆਉਣਗੇ ਜੀ। ਫਸਟ ਇਹਦੇ ਵਿੱਚ ਪਾਊਡਰ ਬਲੂ ਕਲਰ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਇਹਦਾ ਜੀ। ਬਹੁਤ ਸੋਹਣਾ ਕਲਰ ਆਏਗਾ। ਪ੍ਰਾਈਸ ਹੈਗਾ 750 ਰੁਪਏ ਓਨਲੀ ਜੀ। 750 ਰੁਪਏ ਰੇਂਜ ਦੇ ਵਿੱਚ ਹੈ ਜੀ। ਕਲਰ ਆਉਣਗੇ ਚਾਰ। ਨੈਕਸਟ ਆ ਗਿਆ ਮਸਟਰਡ ਕਲਰ। ਇਹਦੇ ਵਿੱਚ ਚਾਰੇ ਕਲਰ ਬਹੁਤ ਸੋਹਣੇ ਨੇ ਜੀ। ਬਹੁਤ ਸੋਹਣੀ ਕਲੈਕਸ਼ਨ ਆਊਗੀ ਜੀ। ਮੈਚਿੰਗ ਸੂਟ ਹੈ ਜੀ ਰਾਮਟੈਕਸ ਬ੍ਰਾਂਡ ਦਾ, ਸੁਪੀਰੀਅਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਹੈ ਜੀ। 5 ਮੀਟਰ ਸੂਟ ਆਊਗਾ। ਪ੍ਰਾਈਸ 750 ਕਰਤਾ ਜੀ। ਇਹਦਾ ਮਾਰਕੀਟ ਪ੍ਰਾਈਸ ਹੈਗਾ 1250 ਰੁਪਏ ਜੀ। ਆਪਣੇ ਸ਼ਾਪ ਤੇ, ਅਲੀਸ਼ੇਰ ਸ਼ੋਰੂਮ ਭੀਖੀ ਤੇ ਜੈਨੂਇਨ ਪ੍ਰਾਈਸ ਸਿਰਫ 750 ਰੁਪਏ ਦਾ ਮੈਚਿੰਗ ਸੂਟ ਹੈ ਜੀ। ਇਹਨੂੰ ਤੁਸੀਂ ਬੁੱਕ ਕਰਨ ਲਈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਪਲੇਸ ਕਰ ਦਿਓ ਜੀ। ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ ਹੈ ਜੀ। ਪ੍ਰਾਈਸ 750 ਹੈ ਜੀ। ਸ਼ਿਪਿੰਗ ਚਾਰਜਸ ਹੈਗੇ ਨੇ। ਆਨਲਾਈਨ ਪੇਮੈਂਟ ਕਰਦੇ ਹੋ ਤਾਂ 60 ਰੁਪਏ ਲੱਗਣਗੇ ਸ਼ਿਪਿੰਗ, ਤਾਂ ਅਗਰ ਤੁਸੀਂ ਕੈਸ਼ ਔਨ ਡਿਲੀਵਰੀ ਕਰਨੀ ਹੈ ਤਾਂ ਸ਼ਿਪਿੰਗ ਹੈਗੀ 120। ਪ੍ਰਾਈਸ 750 ਰੁਪਏ ਦਾ ਜੀ। ਬਹੁਤ ਹੀ ਸੋਹਣਾ ਜੈਨੂਇਨ ਪ੍ਰਾਈਸ ਹੈ ਜੀ, 750 ਓਨਲੀ ਜੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਨੈਕਸਟ ਦੇਖੋ ਜੀ, ਬਹੁਤ ਸੋਹਣਾ ਫਰੋਜੀ ਕਲਰ ਆ ਗਿਆ ਜੀ। ਚਾਰ ਕਲਰ ਨੇ। ਪ੍ਰਾਈਸ 750 ਰੁਪਏ ਰੇਂਜ ਦੇ ਵਿੱਚ ਹੈ ਜੀ। ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਡਿਜੀਟਲ ਪ੍ਰਿੰਟ। ਸਕਰੀਨਸ਼ਾਟ ਲੈ ਕੇ ਜਲਦੀ।